ਮੇਰਾ ਨਾਮ ਮਨੋਹਰ ਸਿੰਘ ਹੈ ਵੀਰੇ। ਅਹ ਆਪਣਾ ਇੱਕ ਦੋਸਤ ਆ ਰਾਜੂ ਜੀ, ਪੰਜਾਬੀ ਫਿਲਮਾਂ ਦੇ ਰਾਈਟਰ।
ਅੱਛਾ ਬਾਈ,
ਉਹਨਾਂ ਦੀ ਸਿਸਟਰ ਦਾ ਐਕਸੀਡੈਂਟ ਹੋਇਆ ਸੀ ਤਲਵੰਡੀ ਤੇ ਡਾਕਟਰਾਂ ਨੇ ਹੱਥ ਪਾਉਣੋਂ ਮਨਾ ਕਰ, ਉਹਦਾ ਹੱਥ ਵੱਢਿਆ ਗਿਆ ਸੀਗਾ।
ਅੱਛਾ, ਹਾਂ,
ਤੁਹਾਡਾ ਫੋਨ ਆਇਆ ਸੀਗਾ, ਡਾਕਟਰਾਂ ਦੀ ਟੀਮ ਇਕੱਠੀ ਹੋ ਗਈ ਸੀਗੀ ਤੇ ਫਿਰ ਉਹਦਾ ਇਲਾਜ ਹੋਇਆ ਸੀ।
ਹੂੰ ਹੂੰ
ਉਹਦੇ ਵਾਸਤੇ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ।
ਨਹੀਂ ਸ਼ੁਕਰੀਆ ਬਾਈ, ਕੋਈ ਨਹੀਂ, ਆਪਾਂ ਤਾਂ ਜਰੀਆਂ
ਨਹੀਂ, ਪਤਾ ਕੀ ਚੀਜ਼ ਹੁੰਦੀ ਵੀਰ, ਸੱਚਾਈ ਗੱਲ ਹੁੰਦੀ ਆ।
ਸਾਡੇ ਇੱਕ ਫੋਨ ਦੇ ਨਾਲ ਕਿਸੇ ਦਾ ਫਾਇਦਾ ਹੁੰਦਾ।
ਮੈਂ ਤਾਂ ਦੇਖੋ, ਆਪਾਂ ਕਿਸੇ ਦੀ ਊਂ ਤਾਰੀਫ ਕਰਨੀ ਆ ਦਸ ਵਾਰ ਕਰ ਦਾਂਗੇ, ਕਿਸੇ ਪਾਰਟੀ ਦੀ ਕਰ ਦਾਂਗੇ, ਕਿਸੇ ਬੰਦੇ ਦੀ ਸੱਚਾਈ ਦੀ ਤਾਰੀਫ ਕਰਨੀ, ਉਸ ਵਾਸਤੇ ਤੁਹਾਨੂੰ ਮਿਲਣਾ ਚਾਹੁੰਦਾ ਸੀਗਾ।
ਹਾਂ ਠੀਕ ਠੀਕ ਆ।
ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ। ਤੁਹਾਡੇ ਫੋਨ ਨਾਲ ਡਾਕਟਰ ਇਕੱਠੇ ਹੋਏ, ਉਹ ਟੁੱਟਿਆ ਹੋਇਆ ਹੱਥ ਜਿਹੜਾ ਕਿ ਲਾ ਲਓ ਵੀ ਛੇ ਘੰਟਿਆਂ ਤੋਂ ਡਾਕਟਰਾਂ ਨੇ ਹੱਥ ਨਹੀਂ ਪਾਇਆ ਸੀ, ਤੁਹਾਡਾ ਫੋਨ ਆਇਆ ਤੇ ਫਿਰ ਉਹਨਾਂ ਨੇ ਜਾ ਕੇ ਇਲਾਜ ਸ਼ੁਰੂ ਕੀਤਾ, ਫਿਰ ਟੀਮ ਇਕੱਠੀ ਹੋ ਗਈ। ਫਿਰ ਤਾਂ ਚੰਡੀਗੜ੍ਹ ਤੋਂ ਉਹਦਾ ਭਰਾ ਵੀ ਆ ਗਿਆ ਸੀ ਭੈਣ ਦਾ, ਉਹਦਾ ਤਲਵੰਡੀ ਕੋਲ ਐਕਸੀਡੈਂਟ ਹੋਇਆ ਸੀਗਾ, ਉਹ ਵਿਚਾਰੇ ਦਾ ਹੱਥ ਵੱਢਿਆ ਗਿਆ ਸੀਗਾ।
ਇਹ ਇਹ ਲੋਕਾਂ ਨੂੰ ਨਾ ਗੱਲ ਸਮਝ ਪੈਂਦੀ ਵੀ ਇਹ ਬੰਦਾ ਸਾਡੇ ਨਾਲ ਕਿੱਥੇ ਖੜ ਸਕਦਾ ਹਨਾ।
ਨਹੀਂ, ਦੇਖੋ, ਆਪਾਂ ਕਦੇ ਪਹਿਲਾਂ ਮਿਲੇ ਨਹੀਂ ਗੇ, ਪਰ ਜੇ ਤੁਸੀਂ ਇਹ ਕੰਮ ਕੀਤਾ ਤਾਂ ਮੇਰਾ ਦਿਲ ਕੀਤਾ ਮੈਂ ਤੁਹਾਨੂੰ ਮਿਲਿਆ, ਗੱਲਬਾਤ ਕਰਾਂ, ਤੁਹਾਡਾ ਧੰਨਵਾਦ ਕਰਾਂ।
ਨਹੀਂ ਮਿਲੇ ਬਾਈ। ਹਾਂ ਠੀਕ ਆ, ਇੱਥੇ ਹੀ ਰਹਿੰਦੇ ਹੋ ਬਾਈ?
ਆਪਣਾ ਨਾਲ ਹੀ ਗਲੀ 'ਚ ਘਰ ਆ ਬਾਈ, ਭਿੰਦਾ ਬਾਈ ਜਾਂਦਾ ਹੁਣੇ ਮਿਲਿਆ ਚੱਲਾਂਗੇ।
ਅੱਛਾ ਅੱਛਾ ਜੀ, ਬਾਬਾ ਜੀ ਜਿਉਂਦਾ ਰਹੇ, ਸ਼ੁਕਰੀਆ, ਮਿਹਰਬਾਨੀ, ਸਾਥ ਦਿਓ ਪੂਰਾ।
ਆਓ ਘਰੇ ਲੈ ਚੱਲੀਏ। ਠੀਕ ਹੈ ਵੀਰੇ।
ਠੀਕ ਆ, ਚੱਲੀਏ ਬਾਈ। ਹਾਂਜੀ।